ਬੀਜੀ, ਪਾਣੀ ਪਿਆ ਦਿਓ।
ਇਹਨਾਂ ਦਾ ਹੀ ਬੰਦਾ ਜਾਪਦਾ।
ਨਹੀਂ, ਨਹੀਂ, ਇਹ ਤਾਂ ਆਪਾਂ ਸੋਨੂ ਆ।
ਇਹ
ਇਹ ਤਾਂ ਸੋਨੂ ਆ, ਜੁੱਤੀ ਵਾਲਾ।
ਉਹ ਆਪਣਾ ਨਿੱਕਾ ਕੀ ਕਰਨ ਡਿਆ ਇੱਥੇ?
ਆਪਣਾ ਨਹੀਂ ਹੈ?
ਆਹੋ।
ਛਿੱਤਰਾਂ ਵਾਲੇ ਨਿਆਣੇ ਕੇ।
ਮੋਟਰਸਾਈਕਲ ਸੁੱਟ ਕੇ ਭੱਜੋ। ਆਹ ਮੋਟਰਸਾਈਕਲ ਪਈ ਇਹਨਾਂ ਨੂੰ।
ਲੱਗ ਜਾ, ਲੱਗ ਜਾ।
ਕੱਲ੍ਹ ਘਾਟੀ ਬਾਜ਼ਾਰ 'ਚ ਸਰ ਗੋਲੀ ਚੱਲੀ ਸਰ, ਕੀ ਮਾਮਲਾ ਤੇ ਕੀ ਕਾਰਵਾਈ ਕੀਤੀ?
ਇਹ ਨਾ ਜੀ, ਆਪਣਾ ਜਗਬੀਰ ਸਿੰਘ ਸੀਗਾ ਮੁੰਡਾ, ਇਹਨਾਂ ਦੋ ਮੁੰਡੇ ਹੋਰ ਸੀਗੇ। ਇਹ ਆਪਣੀ ਭੈਣ ਨੂੰ ਇੱਥੇ ਮਿਲਣ ਵਾਸਤੇ ਆਏ ਸੀ ਤੇ ਉਹਦੀ ਭੈਣ ਨੂੰ ਮਿਲ ਕੇ ਤੇ ਬਾਜ਼ਾਰ 'ਚ ਜਾਣ ਡਏ। ਅਗਲੇ ਬੰਨੇ ਦੋ ਜਣੇ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਇਹਨਾਂ ਦੀ ਕੋਈ ਕੱਲ੍ਹ ਸ਼ਾਮੀਂ ਕੋਈ ਆਪਸ 'ਚ ਪਹਿਲਾਂ ਕੋਈ ਤਕਰਾਰਬਾਜ਼ੀ ਹੋਈ ਸੀਗੀ। ਉਹਦੇ ਸਬੰਧ 'ਚ ਉਹ ਆਏ ਆ ਤੇ ਜਦੋਂ ਇਹਨਾਂ ਮੋੜ ਮੁੜਿਆ, ਉਹ ਸਲਿੱਪ ਕਰਕੇ ਡਿੱਗ ਪਏ ਆ ਤੇ ਮਗਰ ਉਹ ਵੀ ਸਲਿੱਪ ਕਰਕੇ ਡਿੱਗ ਪਏ ਤੇ ਉਹ ਜਦੋਂ ਫਟਾਫਟ ਉੱਠ ਕੇ ਭੱਜਣ ਲੱਗੇ ਆ, ਉਹਨੇ ਜਿਹਨੂੰ ਮਗਰੋਂ ਜਿਹੜਾ ਜਸ਼ਨ ਤੇ ਅੰਸ਼, ਉਹ ਇਹਨਾਂ ਨੇ ਮਤਲਬ ਇਹਦੇ ਜਗਬੀਰ ਤੇ ਜਿਹੜਾ ਵਾ ਫਾਇਰ ਕੀਤਾ, ਉਹਦੇ ਫਾਇਰ ਜਿਹੜਾ ਵਾ ਪੱਟ ਤੇ ਲੱਗਾ ਜੀ, ਖੱਬੇ ਪੱਟ ਤੇ।
ਤੇ ਸਰ, ਜਿਹੜਾ ਜ਼ਖਮੀ ਹੈ ਸਰ, ਉਹ ਕਿੱਥੇ ਜੀ?
ਜ਼ਖਮੀ ਜਿਹੜਾ ਵਾ ਉਹ ਅੰਮ੍ਰਿਤਸਰ ਹਸਪਤਾਲ ਦਾਖਲ ਆ। ਮੁਕੱਦਮਾ ਦਰਜ ਕਰਤਾ, ਤਫਤੀਸ਼ ਜਾਰੀ ਆ। ਜਿਹੜੇ ਮੁਲਜ਼ਮ ਆ, ਜਲਦੀ ਜਲਦੀ ਫੜ ਕੇ ਗ੍ਰਿਫਤਾਰ ਕੀਤੇ ਜਾਣਗੇ।